ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਸੀਂ 8.2 ਅਭਿਆਸ ਦੇ 8 ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਨਾਲ ਸਮਝੋ। ਕਹਿੰਦਾ, ਅਮਰਜੀਤ ਦੇ ਘਰ ਦੀ ਛੱਤ ਕੱਚੀ ਹੈ, ਜਿਸ ਦੀ ਲੰਬਾਈ 9 ਮੀਟਰ ਤੇ ਚੌੜਾਈ 6 ਮੀਟਰ ਹੈ। ਮੀਂਹ ਦੇ ਦਿਨਾਂ ਵਿੱਚ ਛੱਤ ਤੋਂ ਪਾਣੀ ਰਿਸਦਾ ਸੀ। ਇਸ ਲਈ ਉਹ ਮੀਂਹ ਤੋਂ ਬਚਣ ਲਈ ਛੱਤ ਉੱਤੇ 30 ਸੈਂਟੀਮੀਟਰ ਲੰਬੀਆਂ ਤੇ 20 ਸੈਂਟੀਮੀਟਰ ਚੌੜੀਆਂ ਟਾਈਲਾਂ ਲਗਾਉਣਾ ਚਾਹੁੰਦਾ ਹੈ। ਦੱਸੋ ਉਸ ਨੂੰ ਕਿੰਨੀਆਂ ਟਾਈਲਾਂ ਦੀ ਲੋੜ ਪਵੇਗੀ? ਤਾਂ ਬੇਟਾ, ਅਸੀਂ ਕੀ ਕਰਨਾ ਵੀ ਇਹਦੇ ਵਿੱਚ ਬੇਟਾ ਕੋਸ਼ਿਸ਼ ਕਰਨੀ, ਜਦੋਂ ਉਹ ਪੁੱਛ ਲੈਂਦਾ, ਜਿਹੜੀ ਚੀਜ਼ ਕੱਢਣੀ ਹੁੰਦੀ ਹੈ ਉਹਨੂੰ ਅਸੀਂ x ਮੰਨ ਲੈਣਾ ਹੁੰਦਾ, ਠੀਕ ਹੈ? ਤੇ ਕਿਉਂਕਿ x ਤੋਂ ਬਿਨਾਂ ਬੇਟਾ ਜਿਹੜਾ ਕੰਮ ਨਹੀਂ ਚੱਲਦਾ ਗਣਿਤ ਵਾਲਿਆਂ ਦਾ। ਤੁਹਾਨੂੰ ਬੇਟਾ ਇਹ ਅਭਿਆਸ ਕਰੋਗੇ ਤਾਂ ਤੁਹਾਨੂੰ ਸੌਖਾ ਹੋ ਜਾਊਗਾ, ਨਹੀਂ ਤਾਂ ਸਵਾਲ ਬਹੁਤ ਲੰਬਾ ਹੋ ਜਾਊਗਾ, ਠੀਕ ਹੈ? ਅਸੀਂ ਕੀ ਕਰਾਂਗੇ, ਅਸੀਂ ਮੰਨ ਲਵਾਂਗੇ x ਟਾਈਲਾਂ ਦੀ ਲੋੜ ਹੈਗੀ ਆ ਉਹਨੂੰ ਛੱਤ ਤੇ ਵਿਛਾਉਣ ਦੇ ਲਈ। ਪਹਿਲਾਂ ਤਾਂ ਬੇਟਾ ਅਸੀਂ ਪਿਕਚਰ ਬਣਾਵਾਂਗੇ ਇਹਦੀ, ਤਾਂ ਕਿ ਸਾਡਾ ਕੰਮ ਸੌਖਾ ਹੋ ਜਾਵੇ। 8 ਨੰਬਰ ਸਵਾਲ ਹੈਗਾ। ਤਾਂ ਕਹਿੰਦਾ ਇੱਕ ਉਹਦੇ ਕੋਠੇ ਦੀ ਛੱਤ ਆ। ਛੱਤ ਬੇਟਾ ਆਇਤਾਕਾਰ ਆ, ਠੀਕ ਹੈ? ਲੰਬਾਈ ਚੌੜਾਈ ਅਲੱਗ-ਅਲੱਗ ਹੈਗੀ ਆ। ਆਹ ਛੱਤ ਆ। ਛੱਤ ਦੀ ਡਾਇਮੈਂਸ਼ਨ ਲਿਖ ਲਓ ਤੁਸੀਂ, 9 ਮੀਟਰ ਤੇ 6 ਮੀਟਰ ਆ, 9 ਮੀਟਰ ਤੇ 6 ਮੀਟਰ ਆ, ਠੀਕ ਹੈ ਬੇਟਾ? ਹੁਣ ਬੇਟਾ ਛੱਤ ਦੀ ਡਾਇਮੈਂਸ਼ਨ ਆਪਾਂ ਲਿਖ ਲਈ ਤੇ ਉਦੋਂ ਬਾਅਦ ਦੇ ਵਿੱਚ ਟਾਈਲਾਂ ਕਿਹੜੀਆਂ ਲਵਾਉਣੀਆਂ ਚਾਹੁੰਦਾ? 30 ਸੈਂਟੀਮੀਟਰ ਤੇ 20 ਸੈਂਟੀਮੀਟਰ ਚੌੜੀਆਂ। ਆਹ ਛੱਤ ਹੈ ਤੇ ਆਹ ਟਾਇਲ ਹੈ। ਇਹ 30 ਸੈਂਟੀਮੀਟਰ ਹੈ ਤੇ 20 ਸੈਂਟੀਮੀਟਰ ਇਹਦੀ ਚੌੜਾਈ ਹੈਗੀ ਹੈ, ਠੀਕ ਹੈ ਬੇਟਾ? ਹੁਣ ਕੀ ਹੈ ਬੇਟਾ, ਆਹ ਟਾਈਲਾਂ ਇਹਦੇ ਤੇ ਵਿਛਾਉਣੀਆਂ ਨਾ, ਆਹ ਹੀ ਟਾਈਲਾਂ ਇਹਦੇ ਤੇ ਵਿਛਾਉਣੀਆਂ ਆ। ਤਾਂ ਅਸੀਂ ਇਹਦੇ ਵਿੱਚ ਕੀ ਆ, ਮੰਨ ਲਓ ਟਾਈਲਾਂ ਦੀ ਕਿੰਨੀਆਂ ਟਾਈਲਾਂ ਚਾਹੀਦੀਆਂ? X ਟਾਈਲਾਂ। X ਟਾਈਲਾਂ ਇਹਦੇ ਤੇ ਵਿਛਾ ਦਾਂਗੇ, ਸਾਰੀ ਛੱਤ ਨੂੰ ਪੂਰਾ ਕਰ ਦੂਗਾ, ਠੀਕ ਹੈ? ਤਾਂ ਤੁਸੀਂ ਇੱਥੇ ਕੀ ਕਰਨਾ, ਮੰਨੋ ਲੋ।